ਸਤਿ ਸ਼੍ਰੀ ਅਕਾਲ। ਤਾਂ ਤੁਹਾਡੇ ਦਿੱਤੇ ਹੋਏ ਪਿਆਰ ਤੋਂ ਬਾਅਦ ਹੁਣ ਇੱਕ ਹੋਰ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਕੰਸੈਪਟ। ਇੱਕ ਕਾਗਜ਼ ਦਾ ਟੁਕੜਾ, ਉਹੀ ਕਾਗਜ਼ ਦਾ ਟੁਕੜਾ ਜਿਸ ਦੇ ਨਾਲ ਆਪਾਂ ਹੱਥ 'ਚ ਮੋਰੀ ਦੇਖੀ ਸੀ, ਹੈਨਾ? ਹੁਣ ਇਸ ਕਾਗਜ਼ ਨੂੰ ਅਸੀਂ ਮੋੜਨਾ। ਮਹਿਤਾਬ ਸਿੰਘ, ਦੇਖੋ, ਇਹ ਇੱਕ ਵਾਰੀ ਮੋੜਿਆ ਆਪਾਂ ਨੇ।
ਹਾਂਜੀ, ਇੱਕ ਹੋ ਗਿਆ।
ਇੱਕ ਵਾਰੀ ਮੋੜਿਆ ਤਾਂ ਇਹ ਕਿੰਨੇ ਬਣ ਗਏ ਸਾਡੇ ਕੋਲ? ਜੇ ਹੁਣ ਆਪਾਂ ਦੇਖੀਏ ਤਾਂ ਇੱਕ ਤੇ ਇੱਕ, ਇੱਕ ਤੇ ਇੱਕ, ਦੋ।
ਹਾਂਜੀ, ਦੋ।
ਦੋ ਬਣ ਗਏ।
ਜੀ।
ਇੱਕ ਵਾਰੀ ਮੋੜਿਆ ਤਾਂ ਦੋ, ਜੇ ਦੋ ਵਾਰੀ ਮੋੜਿਆ ਤਾਂ ਚਾਰ ਬਣਨਗੇ।
ਚਾਰ ਬਣ ਗਏ।
ਆਪਾਂ ਨਾਲ ਨਾਲ ਦਿਖਾਈ ਵੀ ਜਾਣਾ। ਆ ਦੇਖੋ, ਚਾਰ ਨਜ਼ਰ ਆ ਰਹੇ ਹੋਣਗੇ ਤੁਹਾਨੂੰ। ਹੁਣ ਜੇ ਆਪਾਂ ਤਿੰਨ ਵਾਰੀ ਮੋੜਦੇ ਹਾਂ,
ਹੁਣ ਹੋ ਜਾਣਗੇ ਅੱਠ।
ਹਾਂ, ਤਿੰਨ ਵਾਰੀ ਮੋੜੇ ਤੇ ਛੇ ਨਹੀਂ ਹੋਣੇ, ਇਹ ਧਿਆਨ ਰੱਖਣਾ, ਅੱਠ ਹੋ ਜਾਣੇ। ਹੋ ਗਏ ਨਾ? ਹੁਣ ਇਹ ਤਿੰਨ ਵਾਰੀ ਮੋੜੇ ਤੇ ਅੱਠ, ਹੁਣ ਚਾਰ ਵਾਰੀ ਮੋੜਨ ਲੱਗੇ ਹਾਂ।
ਹੁਣ ਹੋ ਜਾਣਗੇ ਸੋਲਾਂ।
ਹੂੰ। ਜਿੰਨਾ ਜਵਾਬ ਆ ਜਾਂਦਾ, ਉਹਨੂੰ ਦੋ ਨਾਲ ਗੁਣਾ ਕਰ ਲਿਆ ਕਰੋ। ਅੱਠ ਦੂਣੀ ਸੋਲਾਂ। ਆ ਲਓ, ਗਿਣ ਲਓ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ। ਤੇ ਇਹ ਇੱਕ ਵਾਰੀ ਤੇ ਦੋ, ਦੋ ਵਾਰੀ ਤੇ ਚਾਰ, ਤਿੰਨ ਵਾਰੀ ਤੇ ਅੱਠ, ਚਾਰ ਵਾਰੀ ਤੇ ਸੋਲਾਂ। ਹੁਣ ਆਜੋ ਪੰਜ ਵਾਰੀ ਕਰ। ਹੁਣ ਤੁਸੀਂ ਦੱਸੋ ਵੀ ਕਿੰਨੇ ਬਣਨਗੇ। ਸੋਲਾਂ ਨੂੰ ਦੋ ਨਾਲ ਗੁਣਾ ਕਰ ਲਓ ਬਸ।
ਬਸ।
ਸੋਲਾਂ ਦੂਣਾ ਬੱਤੀ। ਤਾਂ ਹੁਣ ਆਪਾਂ ਤੁਹਾਨੂੰ ਬੱਤੀ ਜਿਹੜੇ ਆ ਗਿਣ ਕੇ ਦਿਖਾਉਂਦੇ ਹਾਂ। ਲਓ ਜੀ, ਇਹ ਬੱਤੀ ਗਿਣ ਲਓ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਇੱਧਰ ਗਿਣੋ, ਇੱਕ, ਦੋ, ਤਿੰਨ, ਚਾਰ, ਅੱਠ ਇੱਧਰ ਹੈ, ਚਾਰ ਇੱਧਰ ਹੈ, ਅੱਠ ਜੋ ਕਿ ਬੱਤੀ।
ਬੱਤੀ।
ਸੌਖਾ ਤਰੀਕਾ। ਹੁਣ ਪੰਜ ਵਾਰੀ ਚ ਕਿੰਨੇ ਆਏ ਸੀ? ਬੱਤੀ। ਤੇ ਹੁਣ ਇਹਨੂੰ ਕਰ ਲਓ ਛੇ ਵਾਰੀ।
ਛੇ।
ਐ ਚੰਗੀ ਤਰ੍ਹਾਂ ਛੇ ਵਾਰੀ।
ਹੁਣ ਹੋ ਗਏ ਚੌਂਹਠ।
ਹਾਂ, ਬੱਤੀ ਦੂਣਾ ਚੌਂਹਠ।
ਚੌਂਹਠ।
ਤਾਂ ਆ ਹੁਣ ਚੌਂਹਠ ਹੋ ਗਏ ਤੁਹਾਡੇ ਕੋਲ, ਦੇਖੋ। ਤਾਂ ਹੁਣ ਤੁਸੀਂ ਇਹਨਾਂ ਨੂੰ ਗਿਣ ਕੇ ਦੇਖ ਸਕਦੇ ਹੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਅੱਠ ਨੂੰ ਅੱਠ ਨਾਲ ਗੁਣਾ ਕਰੋ, ਅੱਠ ਅੱਠ ਚੌਂਹਠ। ਇਹੀ ਹੁੰਦਾ ਸਾਡੇ ਸ਼ਤਰੰਜ 'ਚ ਵੀ, ਚੈਸ 'ਚ ਵੀ ਚੌਂਹਠ ਖਾਨੇ ਹੁੰਦੇ ਆ, ਹਨਾ? ਤਾਂ ਹੁਣ ਇਹ ਛੇ ਵਾਰੀ ਕੀਤਾ ਸੀ ਮਹਿਤਾਬ ਸਿੰਘ ਆਪਾਂ ਨੇ, ਕਿੰਨੇ ਹੋ ਗਏ ਸੀ?
ਚੌਂਹਠ।
ਚੌਂਹਠ। ਤਾਂ ਹੁਣ ਇੱਕ ਵਾਰੀ ਇਹ ਵੱਧ ਤੋਂ ਵੱਧ ਹੋਰ ਹੋ ਸਕਦਾ ਫੋਲਡ, ਬਸ ਸੱਤ ਵਾਰੀ ਇਹ ਫੋਲਡ ਹੋ ਸਕਦਾ। ਚੌਂਹਠ ਦੂਣਾ ਇੱਕ ਸੌ ਅਠਾਈ, ਤਾਂ ਉਹਦੇ ਇੱਕ ਸੌ ਅਠਾਈ। ਬਸ ਸੱਤਵੇਂ ਵਾਰੀ ਤੋਂ ਬਾਅਦ ਤੁਸੀਂ ਅੱਠਵੀਂ ਵਾਰੀ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਇਸ ਫੋਲਡ ਨਹੀਂ ਹੋਣਾ। ਕੋਈ ਵੀ ਕਾਗਜ਼ ਲੈ ਲਿਓ, ਚਾਹੇ ਛੋਟਾ, ਚਾਹੇ ਵੱਡਾ, ਚਾਹੇ ਉਸ ਤੋਂ ਵੱਡਾ, ਤੁਸੀਂ ਕਰਕੇ ਦੱਸਿਓ।
ਕਰਕੇ ਵੀਡੀਓ ਬਣਾਓ ਅਸੀਂ ਉਹਦੇ ਨਾਲ।
ਹਾਂ ਠੀਕ ਹੈ, ਤਾਂ ਦੇਖਾਂਗੇ ਆਪਾਂ ਵੀ ਇਹ ਕਿਸ ਤਰ੍ਹਾਂ ਦੇ ਨਾਲ।
ਪਾਓ।
ਇਹ ਤੁਹਾਨੂੰ ਜੇ ਪਸੰਦ ਆਇਆ ਤਾਂ ਫਿਰ ਅੱਗੇ ਹੋਰ ਇਹੋ ਜਿਹੀਆਂ ਵੀਡੀਓਜ਼ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ।